ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਸਾਹਿਬਜ਼ਾਦਿਆਂ ਦੀ ਆਵਾਜ਼। ਅਨੰਦਪੁਰ ਦਾ ਆਨੰਦ ਨਹੀਂ ਭੁੱਲ ਸਕਦੇ, ਅਨੰਦਪੁਰ ਦਾ ਆਨੰਦ ਨਹੀਂ ਭੁੱਲ ਸਕਦੇ, ਇਸ ਯਾਦ ਨੂੰ ਮਨ ਚੋਂ ਕੱਢ ਕੇ ਚਲੇ। ਅੰਧੇਰਾ ਜ਼ੁਲਮਾਂ ਦਾ ਆਵਾਜ਼ਾਂ ਮਾਰਦਾ ਏ, ਅੰਧੇਰਾ ਜ਼ੁਲਮਾਂ ਦਾ ਆਵਾਜ਼ਾਂ ਮਾਰਦਾ ਏ, ਆਨੰਦ ਗੜ੍ਹੀ ਦੀ ਗੜ੍ਹੀ ਨੂੰ ਛੱਡ ਕੇ ਚਲੇ। ਮੰਜ਼ਿਲ ਦੂਰ ਦੀ ਅਜੇ ਨਹੀਂ ਭਾਲ ਹੋਣੀ, ਮੰਜ਼ਿਲ ਦੂਰ ਦੀ ਅਜੇ ਨਹੀਂ ਭਾਲ ਹੋਣੀ, ਸਮੇਂ ਸਮੇਂ ਤੋਂ ਇਸ ਨੂੰ ਲੱਭ ਕੇ ਚਲੇ। ਅਸੀਂ ਰਹਿ ਜਾਈਏ ਭਾਵੇਂ ਚਲੇ ਜਾਈਏ, ਅਸੀਂ ਰਹਿ ਜਾਈਏ ਭਾਵੇਂ ਚਲੇ ਜਾਈਏ, ਜੜ੍ਹ ਜ਼ੁਲਮ ਤੋਂ ਸਦਾ ਲਈ ਵੱਢ ਕੇ ਚਲੇ, ਜੜ੍ਹ ਜ਼ੁਲਮ ਤੋਂ ਸਦਾ ਲਈ ਵੱਢ ਕੇ ਚਲੇ। ਵਿਛੋੜਾ ਪੈ ਗਿਆ ਰਾਤ ਅੰਧੇਰ ਦੀ ਸੀ, ਇੱਕ ਦੂਜੇ ਤੋਂ ਸਦਾ ਲਈ ਵੱਖ ਹੋ ਗਏ। ਸਮਾਂ ਸਮੇਂ ਦਾ ਸਾਥ ਵੀ ਛੱਡ ਜਾਂਦਾ, ਸਮਾਂ ਸਮੇਂ ਦਾ ਸਾਥ ਵੀ ਛੱਡ ਜਾਂਦਾ, ਲੱਖਾਂ ਪਤੀ ਅੱਜ ਲੱਖ ਤੋਂ ਕੱਖ ਹੋ ਗਏ। ਧਨ ਦੌਲਤ ਦੀ ਅੱਜ ਨਹੀਂ ਲੋੜ ਸਾਨੂੰ, ਧਨ ਦੌਲਤ ਦੀ ਅੱਜ ਨਹੀਂ ਲੋੜ ਸਾਨੂੰ, ਸਾਡੀ ਤੇਗ ਦੀ ਜੈ ਜੈਕਾਰ ਹੋਵੇ, ਸਾਡੀ ਤੇਗ ਦੀ ਜੈ ਜੈਕਾਰ ਹੋਵੇ। ਅਣਖ ਖਾਲਸੇ ਦੀ ਵੀ ਕਦੇ ਝੁਕਣੀ ਨਹੀਂ, ਅਣਖ ਖਾਲਸੇ ਦੀ ਵੀ ਕਦੇ ਝੁਕਣੀ ਨਹੀਂ, ਭਾਵੇਂ ਆਰ ਹੋਵੇ ਭਾਵੇਂ ਪਾਰ ਹੋਵੇ, ਭਾਵੇਂ ਆਰ ਹੋਵੇ ਭਾਵੇਂ ਪਾਰ ਹੋਵੇ। ਜੰਗ ਚਮਕੌਰ ਦੀ ਵੀ ਕਦੇ ਭੁੱਲਣੀ ਨਹੀਂ, ਜੰਗ ਚਮਕੌਰ ਦੀ ਵੀ ਕਦੇ ਭੁੱਲਣੀ ਨਹੀਂ, ਜਿੱਥੇ 40 ਸਿੰਘਾਂ ਦਾ ਲੱਖਾਂ ਤੇ ਵਾਰ ਹੋਵੇ, ਜਿੱਥੇ 40 ਸਿੰਘਾਂ ਦਾ ਲੱਖਾਂ ਤੇ ਵਾਰ ਹੋਵੇ। ਵੱਢ ਵੱਢ ਕੇ ਲਾਸ਼ਾਂ ਦੇ ਢੇਰ ਲੱਗ ਗਏ, ਵੱਢ ਵੱਢ ਕੇ ਲਾਸ਼ਾਂ ਦੇ ਢੇਰ ਲੱਗ ਗਏ, ਅਜੀਤ ਸਿੰਘ ਅੱਗੇ ਨਾਲ ਸਿੰਘ ਜੁਝਾਰ ਹੋਵੇ। ਬੱਚੇ ਸ਼ੇਰਾਂ ਦੇ ਜੰਮਦੇ ਸ਼ੇਰ ਹੁੰਦੇ, ਬੱਚੇ ਸ਼ੇਰਾਂ ਦੇ ਜੰਮਦੇ ਸ਼ੇਰ ਹੁੰਦੇ, ਸ਼ੇਰ ਗਿੱਦੜਾਂ ਤੋਂ ਨਹੀਂ ਡਰਨ ਵਾਲੇ। ਅਸੀਂ ਕਿਸੇ ਦਾ ਜ਼ੁਲਮ ਸਹਾਰਦੇ ਨਹੀਂ, ਅਸੀਂ ਕਿਸੇ ਦਾ ਜ਼ੁਲਮ ਸਹਾਰਦੇ ਨਹੀਂ, ਨਾ ਹੀ ਕਿਸੇ ਤੇ ਜ਼ੁਲਮ ਕਰਨ ਵਾਲੇ। ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਆਈ ਵਾਰੀ, ਸੂਬਾ ਆਪਣੇ ਹੁਕਮ ਸੁਣਾਉਣ ਲੱਗਾ। ਕਹਿਰ ਸੁਣ ਕੇ ਲੋਕਾਈ ਨੇ ਅੱਖ ਭਰ ਲਈ, ਕਹਿਰ ਸੁਣ ਕੇ ਲੋਕਾਈ ਨੇ ਅੱਖ ਭਰ ਲਈ, ਜ਼ਾਲਮ ਕਹਿਰ ਤੇ ਹੁਕਮ ਵਰਤਾਉਣ ਲੱਗਾ। ਬੱਚੇ ਨੰਨ੍ਹੇ ਤੇ ਇਹਨਾਂ ਨਾਲ ਵੈਰ ਕਾਹਦਾ, ਬੱਚੇ ਨੰਨ੍ਹੇ ਤੇ ਇਹਨਾਂ ਨਾਲ ਵੈਰ ਕਾਹਦਾ, ਮਿਟ ਅੱਖਾਂ ਤੋਂ ਭੁੱਲਣ ਭੁਲਾਉਣ ਲੱਗਾ। ਨਾ ਹੀ ਰਹਿਮ ਕੀਤੀ, ਨਾ ਹੀ ਸ਼ਰਮ ਆਈ, ਨਾ ਹੀ ਰਹਿਮ ਕੀਤੀ, ਨਾ ਹੀ ਸ਼ਰਮ ਆਈ, ਕਾਜ਼ੀ ਕੰਧ ਵਿੱਚ ਚਿਣਵਾਉਣ ਲੱਗਾ, ਕਾਜ਼ੀ ਕੰਧ ਵਿੱਚ ਚਿਣਵਾਉਣ ਲੱਗਾ। ਸਾਹ ਦੀ ਮਾਤਰਾ ਕੰਧ ਨੇ ਘੱਟ ਕਰਤੀ, ਸਾਹ ਦੀ ਮਾਤਰਾ ਕੰਧ ਨੇ ਘੱਟ ਕਰਤੀ, ਖੜ੍ਹੇ ਫਿਰ ਵੀ ਅਡੋਲ ਨਾ ਡੋਲਦੇ ਸੀ। ਸਾਹ ਥੋੜ੍ਹਾ ਹੀ ਗਲੇ ਚੋਂ ਬਾਹਰ ਆਉਂਦਾ, ਸਾਹ ਥੋੜ੍ਹਾ ਹੀ ਗਲੇ ਚੋਂ ਬਾਹਰ ਆਉਂਦਾ, ਦੋਵੇਂ ਫਤਿਹ ਜੈਕਾਰੇ ਹੀ ਬੋਲਦੇ ਸੀ, ਦੋਵੇਂ ਫਤਿਹ ਜੈਕਾਰੇ ਹੀ ਬੋਲਦੇ ਸੀ। ਸਾਡਾ ਖੂਨ ਸ਼ਹੀਦਾਂ ਦਾ ਡੁੱਲ੍ਹਿਆ ਏ, ਸਾਡਾ ਖੂਨ ਸ਼ਹੀਦਾਂ ਦਾ ਡੁੱਲ੍ਹਿਆ ਏ, ਇਸ ਜ਼ੁਲਮ ਦਾ ਕੋਈ ਹਿਸਾਬ ਕਰੂਗਾ। ਇਸ ਸਰਹੰਦ ਦੇ ਜ਼ਾਲਮ ਸੂਬੇ ਨੂੰ, ਇਸ ਸਰਹੰਦ ਦੇ ਜ਼ਾਲਮ ਸੂਬੇ ਨੂੰ ਬੰਦਾ ਸਿੰਘ ਹੀ ਆ ਕੇ ਬਰਬਾਦ ਕਰੂਗਾ, ਬੰਦਾ ਸਿੰਘ ਹੀ ਆ ਕੇ ਬਰਬਾਦ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।